ਜਮਾਤ ਤੀਜੀ, ਵਿਸ਼ਾ ਗਣਿਤ। ਖਾਲੀ ਥਾਵਾਂ ਵਿੱਚ ਗਿਣਤੀ ਪੂਰੀ ਕਰੋ। ਆਓ ਸਵਾਲ ਵਿੱਚ ਦਿੱਤੀਆਂ ਖਾਲੀ ਥਾਵਾਂ ਵਿੱਚ ਗਿਣਤੀ ਪੂਰੀ ਕਰੀਏ। ਸਤਵੰਜਾ, ਅਠਵੰਜਾ, ਉਨਾਹਠ, ਸੱਠ, ਇਕਾਹਠ, ਬਾਹਠ, ਤਰੇਹਠ, ਚੌਂਹਠ, ਪੈਂਹਠ, ਛਿਆਹਠ, ਸਤਾਹਠ, ਅਠਾਹਠ, ਉਣਹੱਤਰ, ਸੱਤਰ, ਇਕਹੱਤਰ, ਬਹੱਤਰ, ਤਿਹੱਤਰ, ਚੁਹੱਤਰ, ਪੰਝੱਤਰ, ਛਿਹੱਤਰ, ਸਤੱਤਰ, ਅਠੱਤਰ, ਉਨਾਸੀ, ਅੱਸੀ, ਇਕਿਆਸੀ, ਬਿਆਸੀ, ਤਰਾਸੀ, ਚੁਰਾਸੀ, ਪਚਾਸੀ, ਛਿਆਸੀ, ਸਤਾਸੀ, ਅਠਾਸੀ, ਉਣਾਨਵੇਂ, ਨੱਬੇ, ਇਕਾਨਵੇਂ, ਬਾਨਵੇਂ। ਦਿੱਤੀਆਂ ਸੰਖਿਆਵਾਂ ਨੂੰ ਸ਼ਬਦਾਂ ਵਿੱਚ ਲਿਖੋ। ਉੱਨੀ, ਪੰਝੱਤਰ, ਸੈਂਤੀ, ਬਾਨਵੇਂ, ਅਠਤਾਲੀ, ਉਣਾਨਵੇਂ। ਵਿਸਤ੍ਰਿਤ ਰੂਪ ਲਿਖੋ। ਸੰਖਿਆ ਬੱਤੀ, ਤੀਹ ਜਮ੍ਹਾਂ ਦੋ। ਸੰਖਿਆ ਉਣਾਨਵੇਂ, ਅੱਸੀ ਜਮ੍ਹਾਂ ਨੌ। ਚੱਕਰ ਵਾਲੇ ਅੰਕ ਦਾ ਸਥਾਨਕ ਮੁੱਲ ਲਿਖੋ। ਸੰਖਿਆ ਛਪੰਜਾ ਵਿੱਚ ਚੱਕਰ ਵਾਲਾ ਅੰਕ ਪੰਜ ਦਹਾਈ ਦੇ ਸਥਾਨ ਤੇ ਹੈ। ਇਸ ਲਈ ਸੰਖਿਆ ਛਪੰਜਾ ਵਿੱਚ ਪੰਜ ਦਾ ਸਥਾਨਕ ਮੁੱਲ ਪੰਜਾਹ ਹੈ। ਸੰਖਿਆ ਚੁਰਾਨਵੇਂ ਵਿੱਚ ਚੱਕਰ ਵਾਲਾ ਅੰਕ ਚਾਰ ਇਕਾਈ ਦੇ ਸਥਾਨ ਤੇ ਹੈ। ਇਸ ਲਈ ਸੰਖਿਆ ਚੁਰਾਨਵੇਂ ਵਿੱਚ ਅੰਕ ਚਾਰ ਦਾ ਸਥਾਨਕ ਮੁੱਲ ਚਾਰ ਹੈ।
ਵੱਡੇ, ਛੋਟੇ ਜਾਂ ਬਰਾਬਰ ਦਾ ਨਿਸ਼ਾਨ ਲਗਾਓ। ਸੰਖਿਆ ਉਣੰਜਾ ਅਤੇ ਉਣਾਹਠ ਵਿੱਚ ਸੰਖਿਆ ਉਣਾਹਠ ਵੱਡੀ ਹੈ, ਇਸ ਲਈ ਸੰਖਿਆ ਉਣਾਹਠ ਵਾਲੇ ਪਾਸੇ ਨੂੰ ਵੱਡੇ ਦਾ ਨਿਸ਼ਾਨ ਲਗਾਉਂਦੇ ਹਾਂ। ਸੰਖਿਆ ਛਿਹੱਤਰ ਅਤੇ ਸਤਾਹਠ ਵਿੱਚੋਂ ਸੰਖਿਆ ਛਿਹੱਤਰ ਵੱਡੀ ਹੈ, ਇਸ ਲਈ ਸੰਖਿਆ ਛਿਹੱਤਰ ਵਾਲੇ ਪਾਸੇ ਵੱਡੇ ਦਾ ਨਿਸ਼ਾਨ ਲਗਾਉਂਦੇ ਹਾਂ। ਸੰਖਿਆ ਬਿਆਸੀ ਦੋਨੋਂ ਪਾਸੇ ਦਿੱਤੀ ਗਈ ਹੈ, ਇਸ ਲਈ ਇਹ ਸੰਖਿਆਵਾਂ ਬਰਾਬਰ ਹਨ ਅਤੇ ਇੱਥੇ ਬਰਾਬਰ ਦਾ ਨਿਸ਼ਾਨ ਲਗਾਉਂਦੇ ਹਾਂ।